ਹਾਂਜੀ, ਜਿਹੜਾ ਆਪਾਂ ਨੇ ਕੱਲ੍ਹ ਤਰਬੂਜ ਦੀ ਟੋਕਰੀ ਬਣਾਈ ਸੀ, ਤਰਬੂਜ ਫਰੂਟ ਟੋਕਰੀ ਬਣਾਈ ਸੀਗੀ, ਉਹਨੂੰ ਆਪਾਂ ਹੁਣ ਡਿਜ਼ਾਈਨ ਕਰਨਾ। ਇੱਕ ਛਿਲਕਾ ਲੈ ਲਿਆ ਆਪਾਂ ਨੇ ਤਰਬੂਜ ਦਾ ਅਤੇ ਉਹ ਉਹਨੂੰ ਆਪਾਂ ਪੱਤੇ ਦੀ ਸ਼ੇਪ ਨਾਲ ਕੱਟ ਲਿਆ। ਹੁਣ ਆਪਾਂ ਉਹਦੇ ਜਿੱਦਾਂ ਪੱਤਿਆਂ ਦੇ ਹੁੰਦੇ ਆ ਡਿਜ਼ਾਈਨ ਜਿਹਾ ਬਣਿਆ, ਉਵੇਂ ਆਪਾਂ ਬਣਾ ਲੈਣਾ, ਇੱਕ ਪੱਤਾ ਤਿਆਰ ਕਰ ਲੈਣਾ। ਹੁਣ ਇੱਕ ਫੁੱਲ ਵੀ ਬਣਾਵਾਂਗੇ ਛੋਟਾ ਜਿਹਾ। ਆਪਣੇ ਕੋਲ ਕੋਈ ਮੋਲਡ ਨਹੀਂ ਹੈਗਾ, ਆਪਾਂ ਨਾਈਫ ਦੇ ਨਾਲ ਹੀ ਇੱਕ ਫੁੱਲ ਤਿਆਰ ਕਰ ਲੈਣਾ ਵਾ। ਸਾਡੀ ਬੇਟੀ ਨਾਲ ਹੈਲਪ ਕਰਵਾਉਂਦੀ ਆ। ਇਹ ਤਾਂ ਹੁਣ ਪੱਤੀਆਂ ਕੱਢ ਦੇਵਾਂਗੇ ਆਪਾਂ। ਅਤੇ ਹੁਣ ਆਪਾਂ ਕੇਲਾ ਵੀ ਕੱਟ ਲਿਆ। ਕੇਲਾ ਆਪਾਂ ਗੋਲ ਪੀਸਾਂ ਨਾਲ ਕੱਟ ਲਿਆ। ਅੰਬ ਆਪਾਂ ਅੰਬ ਦੇ ਦੋ ਹਿੱਸੇ ਕਰਕੇ ਆਪਾਂ ਨਾਈਫ ਨਾਲ ਦੋ ਹਿੱਸੇ ਕਰ ਕਰ ਲਏ। ਫਿਰ ਆਪਾਂ ਚਮਚੇ ਦੇ ਨਾਲ, ਚਮਚ ਦੇ ਨਾਲ ਆਪਾਂ ਇਹਦੇ ਵਿੱਚੋਂ ਗੋਲ ਗੋਲ ਪੀਸ ਕੱਢਾਂਗੇ। ਪਹਿਲਾਂ ਦੇਖਦੇ ਸੀਗੇ ਕਿ ਢੱਕਣ ਨਾਲ ਆਪਾਂ ਗੋਲ ਕੱਢ ਲਈਏ, ਪਰ ਢੱਕਣ ਵੱਡਾ ਹੋਣ ਕਰਕੇ ਆਪਾਂ ਥੋੜ੍ਹਾ ਸਪੂਨ ਦੀ ਸਹਾਇਤਾ ਲਵਾਂਗੇ। ਸਪੂਨ ਦੇ ਨਾਲ ਆਪਾਂ ਛੋਟੇ ਛੋਟੇ ਗੋਲ ਗੋਲ ਪੀਸ ਕੱਢਾਂਗੇ। ਹਾਂਜੀ, ਇੱਦਾਂ ਆਪਾਂ ਗੋਲ ਗੋਲ ਪੀਸ ਕੱਢ ਲੈਣੇ ਆ ਟੋਕਰੀ ਸਜਾਉਣ ਦੇ ਲਈ। ਹਾਂਜੀ, ਇੱਦਾਂ ਹੀ ਆਪਾਂ ਅੰਬ ਦੇ ਵਿੱਚੋਂ ਪੀਸ ਕੱਢ ਲਏ, ਕੇਲਾ ਕੱਟ ਲਿਆ। ਹੋਰ ਤੁਸੀਂ ਜਿਹੜਾ ਮਰਜ਼ੀ ਡਰਾਈ ਆਪਣੇ ਇਹਦੇ ਵਿੱਚ ਫਰੂਟ ਰੱਖ ਸਕਦੇ ਹੋ, ਜਿੱਦਾਂ ਅੰਗੂਰ ਹੋ ਗਏ, ਕਾਲੇ ਅੰਗੂਰ, ਹਰੇ ਅੰਗੂਰ, ਚੈਰੀਆਂ, ਸਟ੍ਰੋਬਰੀ, ਕੁਛ ਵੀ ਰੱਖ ਸਕਦੇ ਹੋ। ਆਪਾਂ ਨੇ ਇੱਕ ਆਲੂ ਬੁਖਾਰਾ ਲਿਆ, ਉਹਨੂੰ ਆਪਾਂ ਲੰਬੇ ਲੰਬੇ ਪੀਸਾਂ 'ਚ ਕੱਟ ਲਿਆ।
ਕੇਲਾ ਗੋਲ ਕੱਟਿਆ ਗੋਲ ਪੀਸਾਂ 'ਚ, ਆਲੂ ਬੁਖਾਰਾ ਆਲੂ ਬੁਖਾਰਾ ਵੀ ਪਾ ਸਕਦੇ ਹਾਂ ਆਪਾਂ। ਚੀਕੂ ਨੂੰ ਆਪਾਂ ਲੰਬੇ ਲੰਬੇ ਪੀਸਾਂ 'ਚ ਕੱਟ ਲਿਆ। ਹਾਂਜੀ, ਆਹ ਟੋਕਰੀ ਆਪਣੀ ਦੇਖੋ ਆਪਾਂ ਇੱਦਾਂ ਸਜਾ ਲਈ ਆ। ਹੁਣ ਇਹਦੇ ਵਿੱਚ ਆਪਾਂ ਪਹਿਲਾਂ ਤਰਬੂਜ ਦੇ ਜਿਹੜੇ ਗੋਲ ਗੋਲ ਪੀਸ ਕੱਟੇ ਸੀਗੇ ਕੱਢੇ ਸੀਗੇ ਉਹ ਆਪਾਂ ਪਾ ਦੇਵਾਂਗੇ। ਹੁਣ ਆਪਾਂ ਚੀਕੂ ਪਾ ਦੇਵਾਂਗੇ। ਇਹ ਲੰਬੇ ਪੀਸ ਕੀਤੇ ਆ, ਬਾਕੀ ਸਾਰੇ ਆਪਾਂ ਗੋਲ ਪੀਸ ਕੀਤੇ ਆ। ਜਿਵੇਂ ਕੇਲਾ ਵੀ ਗੋਲ ਗੋਲ ਪੀਸ ਕੱਟ ਲਏ, ਅੰਬ ਦੇ ਵੀ ਗੋਲ ਗੋਲ ਕੱਢ ਲਏ ਆ। ਆਪਾਂ ਹੁਣ ਟੋਕਰੀ ਦੇ ਵਿੱਚ ਰੱਖਾਂਗੇ, ਆਲ ਅੰਬ ਨੂੰ ਵੀ ਰੱਖਾਂਗੇ। ਪਾਰਟ ਪਹਿਲਾਂ ਮੈਂ ਦਿਖਾਤਾ ਸੀਗਾ, ਹੁਣ ਇਹ ਸੈਕਿੰਡ ਪਾਰਟ ਵਿੱਚ ਇਹ ਆਪਣੇ ਟੋਕਰੀ ਨੂੰ ਭਰਿਆ ਜਾਂਦਾ, ਜੋ ਜੋ ਵੀ ਫਰੂਟ ਪਾਉਣਾ। ਕੇਲਾ ਪਾਤਾ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਜੀ। ਮੈਨੂੰ ਤੁਹਾਡੀ ਸਪੋਰਟ ਦੀ ਜ਼ਰੂਰਤ ਆ, ਪੂਰੀ ਸਪੋਰਟ ਕਰੋ ਜੀ। ਵੀਡੀਓ ਨੂੰ ਕਮੈਂਟ ਕਰੋ। ਹਾਂਜੀ, ਆ ਤਰਬੂਜ ਦੇ ਜਿਹੜੇ ਪੀਸ ਆਪਾਂ ਥੋੜ੍ਹੇ ਥੋੜ੍ਹੇ ਉੱਪਰ ਵੀ ਰੱਖ ਦਿੱਤੇ ਆ। ਇੱਕ ਹੁਣ ਡੰਡੀ ਆ ਜਿਹੜੀ ਆਪਣੀ, ਡੰਡੀ 'ਤੇ ਵੀ ਆਪਾਂ ਥੋੜ੍ਹਾ ਤਰਬੂਜ ਦਾ ਹੀ ਪੀਸ ਲਗਾ ਦੇਵਾਂਗੇ। ਦੇਖੋ ਕਿੰਨੀ ਵਧੀਆ ਆਪਣੀ ਟੋਕਰੀ ਤਿਆਰ ਹੋ ਗਈ ਆ।
ਕਿਸੇ ਪਾਸੇ ਨਹੀਂ ਇਹ ਡਿੱਗਦੀ, ਜਿੱਦਾਂ ਰੱਖੀ। ਹੁਣ ਆਪਾਂ ਇਹਨੂੰ ਚੱਕ ਕੇ ਵੀ ਦਿਖਾ ਦਿੰਦੇ ਹਾਂ, ਕੋਈ ਟੁੱਟੂਗੀ ਨਹੀਂ ਇਹਦੀ ਡੰਡੀ। ਦੇਖੋ ਕਿੰਨੀ ਵਧੀਆ ਤਿਆਰ ਹੋਈ ਆ। ਮੇਰੀ ਵੀਡੀਓ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਹਾਂਜੀ, ਅਗਲੀ ਵੀਡੀਓ ਲੈ ਕੇ ਜਲਦੀ ਹਾਜ਼ਰ ਹੋਵਾਂਗੇ। Okay, bye.